ਮੰਜਾ ਕੀ ਹੈ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਦਾ। ਤੇ ਗਾਇਸ, ਅੱਜ ਆਪਾਂ ਉੱਠ ਗਏ, ਚਾਹ ਚੂ ਪੀ ਲਈ ਆਪਾਂ। ਤੇ ਗਾਇਸ, ਵਾਹਿਗੁਰੂ ਦੀ ਕਿਰਪਾ ਨਾਲ ਨਵਾਂ ਦਿਨ ਚੜ੍ਹ ਗਿਆ। ਤੇ ਆਪਾਂ ਚਾਹ ਪੀਣੀ ਸੀਗੀ, ਬਿਸਕੁਟਾਂ ਦੇ ਨਾਲ ਖਾ ਲਈ ਸੀਗੇ, ਠੀਕ ਹੈ। ਤੇ ਉਹ ਫਿਰਦਾ ਆਪਣਾ ਰੀਓ, ਦੇਖ।
ਰੀਓ।
ਮੈਂ ਸੁੱਤਾ ਹੁੰਦਾ ਪਹਿਲਾਂ ਹੀ ਉੱਠ ਜਾਂਦਾ। ਮੈਂ ਸੁੱਤਾ ਹੁੰਦਾ ਪਹਿਲਾਂ ਹੀ ਉੱਠ ਜਾਂਦਾ, ਬਾਅਦ ਚ ਗੇੜੇ ਕੱਢਣ ਲੱਗ ਜਾਂਦਾ। ਤੇ ਗਾਇਸ, ਹੁਣ ਵਾਹਿਗੁਰੂ ਦਾ ਨਾਮ ਲੈ ਕੇ ਕਰਦੇ ਹਾਂ vlog ਸ਼ੁਰੂ।
ਮਿੱਤਰੋ, ਆਪਾਂ ਆ ਗਏ ਬਾਹਰ। ਧੁੰਦ ਬਹੁਤ ਆ, ਠੰਡ ਬਾਹਲੀ ਆ ਯਾਰ, ਦੇਖੋ ਤੁਸੀਂ ਧੁੰਦ ਦੇਖੋ। ਤੇ ਗਾਇਸ, ਪਾਪਾ ਚੱਲੇ ਆ ਹੁਣ ਬਾਈ ਦਾ ਬੁਲਟ ਲੈਣ। ਪਾਪਾ ਜੀ ਆ ਰਹੇ ਤੇ ਹੁਣ ਪਾਪਾ ਜੀ ਜਾਣਗੇ ਬਾਈ ਦਾ ਬੁਲਟ ਲੈਣ, ਕਿਉਂਕਿ ਉਹ ਬਾਹਲੇ ਦਿਨਾਂ ਦਾ ਖੜਾ ਸੀਗਾ ਮਕੈਨਿਕ ਕੋਲ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਬਾਹਰ ਖੋਲਦੇ ਹਾਂ। ਪਾਪਾ ਖੋਲਤਾ ਬਾਹਰ, ਬਾਹਰ ਬਾਹਰ ਖੋਲਦੇ ਹਾਂ, ਛੱਡੋ। ਦੇਖੋ, ਤੁਹਾਨੂੰ ਧੁੰਦ ਦਿਖਾਉਣਾ ਮੈਂ ਬਾਹਰ। ਦੇਖੋ ਬਈ ਮੁੰਡੇ, ਧੁੰਦ ਦੇਖੋ ਤੁਸੀਂ ਬਾਹਰ। ਮਤਲਬ ਇੰਨੀ ਵੀ ਹੈਗੀ ਨਹੀਂ, ਪਰ ਧੁੰਦ ਤਾਂ ਧੁੰਦ ਹੀ ਹੁੰਦੀ ਆ। ਹਾਂ, ਕਰ ਖੋਲਤਾ ਆਪਾਂ ਆਹ ਦੂਜਾ ਵੀ ਬਾਹਰ। ਬਾਅਦ 'ਚ ਜਦੋਂ ਪਾਪਾ ਜਾਣਗੇ ਉਦੋਂ ਆਪਾਂ ਭੇੜ ਦਾਂਗੇ। ਤੇ ਅਸੀਂ ਕੱਢ ਦਾਂਗੇ ਸ਼ਰਟ ਨੂੰ ਬਾਹਰ। ਆਪਾਂ ਖੋਲਤਾ ਬਾਹਰ ਤੇ ਉਹ ਉੱਥੇ ਜਵਾਕ ਖੇਡੀ ਜਾਂਦੇ ਆ ਹੋਰ। ਤੇ ਗਾਇਸ, ਹੁਣ ਆਪਾਂ ਇੱਥੇ ਤਾਂ ਠੰਡ ਬਹੁਤ, ਚਲੋ ਚੱਲਦੇ ਆ ਆਪਾਂ ਅੰਦਰ। ਅੰਦਰ ਚੱਲਦੇ ਆ ਆਪਾਂ। ਪਾਪਾ ਜੀ ਨੂੰ ਪੁੱਛਦੇ ਆ ਕਿੱਥੇ ਜਾਂਦੇ ਆ। ਪਾਪਾ ਜੀ, ਕਿੱਥੇ ਚੱਲੇ ਆ ਤੁਸੀਂ?
ਬੁਲਟ ਲੈਣ।
ਬੁਲਟ ਲੈਣ। ਇਹ ਮਜਬੂਰੀ ਸੀਗੀ, ਚੱਲੇ ਪਾਪਾ ਬੁਲਟ ਲੈਣ। ਠੰਡ ਵਾਲੀ, ਸਾਰਾ ਕੁਝ ਪਾ ਲਿਆ ਕਿਉਂਕਿ ਗਾਇਸ ਤੁਹਾਨੂੰ ਤਾਂ ਹੀ ਆਖੀ ਨਾ ਠੰਡ ਵਾਲੀ ਆ। ਦੇਖੋ ਕੌਣ ਬੈਠਾ ਹੀਟਰ ਕੋਲ, ਮੁੰਜੋ ਵਿੱਚ ਮੁੰਜੋ। ਗਾਇਸ, ਚਲੋ ਹੁਣ ਆਪਾਂ ਦਿਖਾਉਂਦੇ ਆ ਪਾਪਾ ਜਦੋਂ ਜਾਂਦੇ। ਚਲੋ, ਪਾਪਾ ਜੀ ਨੇ ਕੱਢ ਲਈ ਬਾਹਰ ਸਕੂਟਰੀ, ਜਾਣ ਲੱਗਿਆ। ਹੁਣ ਠੰਡ ਵਾਲੀ ਗਿਆ, ਲੈ ਲਈ ਆਪਾਂ ਬੋਦੇ ਵਾਲੀ ਟੋਪੀ। ਤੇ ਪਾਪਾ ਜੀ, ਉਦੋਂ ਵੀ ਬਾਈ ਜਿੱਦਣ ਆ ਲੈਣ ਗਏ ਉਦਣ ਬੜੀ ਠੰਡ ਲੱਗੀ।
ਹਾਂ।
ਹਾਂ, ਤਾਂ ਹੁਣ ਹੀ ਕੰਬੀ ਜਾਂਦੇ, ਉੱਥੇ ਜਾਂਦੇ ਕਿੰਨੀ ਠੰਡ ਲੱਗੇਗੀ।
ਹਾਂ, ਬਹੁਤ ਲੱਗੂਗੀ।
ਵੈਸੇ ਆਹ ਸਕੂਟੀ ਤੇ ਚੱਲੇ ਆ, ਆਹ ਚਾਚੂ ਘਰੇ ਖੜਾ ਜਾਣਗੇ ਤੇ ਚਾਚੂ ਦੀ ਦੂਜੀ ਸਕੂਟੀ ਲੈ ਕੇ ਜਾਵਾਂਗੇ ਅਸੀਂ ਫਿਰ।
ਚੱਲ।
ਮਤਲਬ ਮੈਂ ਤਾਂ ਨਹੀਂ ਚੱਲਿਆ, ਪਾਪਾ ਚੱਲੇ ਆ। ਚਲੋ ਮਿੱਤਰੋ, ਆ ਕੇ ਤੁਹਾਨੂੰ ਮਿਲਦੇ ਆ ਫਿਰ, ਤਾਂ ਆਪਾਂ ਦਿਖਾਉਂਦੇ ਆ ਬੁਲਟ।
ਆਪੇ ਮਿੱਤਰੋ, ਮੰਮਾ ਨੇ ਫੇਰ ਸਵਾਦ ਜਿਹੀ ਡਿਸ਼ ਬਣਾਤੀ, ਭੁੱਖ ਲੱਗੀ ਸੀ ਆਪਾਂ ਨੂੰ ਬਹੁਤ ਜ਼ਿਆਦਾ। ਪੋਹਾ ਪੋਹਾ ਬਣਾਇਆ ਜੀ।
ਕੀ ਬਣਿਆ ਇਹ?
ਆਹ ਪੋਹਾ ਬਣਿਆ, ਪੋਹਾ। ਆ ਕੀ ਆਲੂ ਆਓ।
ਕੀ ਕੁਛ ਪਾਇਆ ਵਿੱਚ ਇਹਦੇ ਪੋਹੇ ਦੇ?
ਉਹ ਤਾਂ ਮੰਮਾ ਨੇ ਬਣਾਇਆ। ਆਲੂ ਆ ਤਾਂ ਪੋਹਾ ਹੀ ਆ।
ਇਹਦੇ ਵਿੱਚ ਹੈਗੇ ਆ ਆਲੂ, ਗੰਢੇ, ਹਰੀ ਮਿਰਚ
ਗੰਡੇ ਗੁੰਡੇ,
ਹਰੀ ਮਿਰਚ।
ਪਾਈ ਹੈ, ਹੋਰ ਕੀ ਹੈ?
ਸੌਸ।
ਗਾਇਸ, ਮੈਂ ਸੌਸ, ਮੰਮਾ ਨੇ ਹਜੇ ਸੌਸ ਪਾਤੀ, ਮੈਂ ਟ੍ਰਿਪਲ ਸੌਸ ਪਾ ਕੇ ਖਾਊਂਗਾ ਉੱਤੇ।
ਸੌਸ ਪਾਈ ਹੈ। ਬਾਹਲੀ ਸੌਸ ਨਹੀਂ ਪਾ ਕੇ ਖਾਈਦੀ ਹੁੰਦੀ।
ਕਦੇ ਕਦੇ ਖਾਣਾ ਜਦੋਂ ਆ ਇਹ ਜਿਹੀਆਂ ਡਿਸ਼ਾਂ ਬੰਦ ਕਰ ਆਲੂ ਦੇ ਕੱਟ ਦੇਈਓ ਮੈਨੂੰ।
ਚਲੋ ਚਲੋ ਬਈ ਖਾਓ।
ਕੀ ਹੋ ਗਿਆ?
ਲੋ ਮਿੱਤਰ, ਮਿਰਚਾਂ ਬਹੁਤ ਸੀ, ਆਪਾਂ ਸੌਸ ਤੇ ਸੌਸ ਹੀ ਪਵਾਈ ਜਾਂਦੇ ਆ।
ਇੰਨੀਆਂ ਮਿਰਚਾਂ ਸੀਗੀਆਂ,
ਆ ਦੇਖੋ ਕਿਵੇਂ ਪਈਆਂ ਇਹਨਾਂ ਅੱਜ ਮਿਰਚਾਂ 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 ਉਹ ਪਈਆਂ ਆ ਪਈ।
ਬਹੁਤ ਜ਼ਿਆਦਾ ਮਿਰਚਾਂ।
ਮਿਕਸ ਕਰ ਦੋ ਬਾਈ। ਬਹੁਤ ਜ਼ਿਆਦਾ ਮਿਰਚਾਂ, ਇੰਨੀਆਂ ਮਿਰਚਾਂ ਮੈਂ ਖਾ ਨਹੀਂ ਸਕਦਾ। ਮਤਲਬ ਥੋੜੀ ਖਾਣਾ ਤਾਂ ਬਹੁਤ ਵਧੀਆ ਲੱਗਿਆ, ਮਿਰਚਾਂ ਨਹੀਂ ਵਧੀਆ ਲੱਗੀਆਂ ਬਸ।
ਕਿਵੇਂ ਦਾ ਲੱਗਿਆ ਖਾਣਾ? ਚਲੋ।
ਆ ਜਾਓ ਤੁਸੀਂ ਵੀ ਖਾਓ ਨਾਲ
ਚਲੋ ਹੁਣ ਮਿਲਦੇ ਆਂ ਖਾ ਕੇ।
ਖਾ ਕੇ। ਲੋ ਮਿੱਤਰੋ, ਢਿੱਡ ਭਰ ਗਿਆ ਆਪਣਾ, ਪੇਟ ਪੂਜਾ ਕਰ ਲਈ ਆਪਾਂ, ਭਾਂਡੇ ਰੱਖਤੇ ਆਪਾਂ ਅੰਦਰ। ਤੇ ਬਸ ਮਿਰਚਾਂ ਬਹੁਤ ਸੀਗੀਆਂ, ਫੁੱਲ ਮਿਰਚਾਂ ਚੱਕੀਆਂ ਹੋਈਆਂ ਸੀਗੀਆਂ, ਫੱਟੇ ਚੱਕਦੇ ਸੀ ਮਿਰਚਾਂ ਦੇ। ਚਲੋ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਬਾਈ ਜੀ ਦਾ ਬੁਲਟ। ਉਹ ਮਿੱਤਰੋ ਦੇਖੋ, ਆ ਖੜਾ ਬਾਈ ਜੀ ਦਾ ਬੁਲਟ। ਤੇ ਗਾਇਸ ਥੋੜਾ ਟਾਈਮ ਜ਼ਿਆਦਾ ਖੜਾ ਸੀਗਾ, 15 ਦਿਨਾਂ ਦਾ ਖੜਾ ਸੀਗਾ। ਤੇ ਮਿੱਟੀ ਦੇਖੋ ਬਹੁਤ ਪਈ ਵੀ ਆ ਇਹਦੇ ਤੇ, ਮਤਲਬ ਬਹੁਤ ਕੀ ਬਹੁਤ ਹੀ ਜ਼ਿਆਦਾ ਪਈ ਵੀ ਆ। ਤੇ ਉੱਥੇ ਕਿਉਂਕਿ ਸੜਕ ਆ, ਉੱਥੇ ਗੱਡੀਆਂ ਚੱਲਦੀਆਂ। ਦੇਖੋ ਤੁਸੀਂ ਐਗਜ਼ੌਸਟ ਦੇ ਵਿੱਚ ਦੇਖੋ ਪੂਰੀ ਮਿੱਟੀ ਨਾਲ ਭਰਿਆ ਹੋਇਆ। ਬਾਈ ਨੇ ਆਇਆ ਨਾ ਸੋਮਵਾਰ ਨੂੰ, ਬਾਈ ਇਹਨੂੰ ਕਰਨਗੇ ਸਟਾਰਟ, ਪੂਰੀ ਘੈਂਟ ਆਵਾਜ਼ ਕੱਢਦਾ। ਤੇ ਆਪਾਂ ਇਹਨੂੰ ਵੀ ਕਰਾਂਗੇ ਸਾਫ਼, ਫਿਰ ਚਮਕਾਵਾਂਗੇ ਪੂਰੀ, ਪਾਲਿਸ਼ ਪੂਲਸ਼ ਮਾਰਾਂਗੇ।
ਕਿੱਥੋਂ ਕਿੱਥੋਂ ਸੂਤ ਕਰਾਇਆ?
ਇਹ ਕਰਾਇਆ ਇੰਜਣ ਤੋਂ।
ਇੰਜਣ ਤੋਂ?
ਹਾਂਜੀ,
ਕਿੱਥੋਂ ਸੂਤ ਕਰਾਇਆ ਇਹ?
ਉੱਥੋਂ ਕਰਾਇਆ, ਉੱਥੋਂ ਖੜਦਾ ਉੱਥੋਂ।
ਮੇਰ ਤੋਂ।
ਅੱਛਾ ਵੇ ਓਵੇਂ ਓਵੇਂ ਗਾਇਸ ਦੱਸਦੇ ਨਹੀਂ ਪਏ।
ਹਾਂ, ਮੇਰ ਤੋਂ ਸੂਤ ਕਰਾਇਆ, ਕੋਟਕਪੂਰੇ ਤੋਂ।
ਆਹ ਕਰਾਇਆ ਮੇਰੇ ਤੋਂ, ਹਾਂ ਕੋਟਕਪੂਰੇ ਤੋਂ ਮੇਰੇ ਤੋਂ ਸੂਟ ਕਰਾਇਆ।
ਕੱਲ ਸ਼ਾਮ ਨੂੰ ਲੈ ਕੇ ਆਏ ਆਪਾਂ ਇਹਨੂੰ, ਕਿਉਂਕਿ ਠੰਡ ਵਾਲੀ ਹੋ ਗਈ ਸੀ, ਧੁੰਦ ਹੋ ਗਈ ਸੀਗੀ ਤੇ ਹਨੇਰਾ ਹੋ ਗਿਆ ਸੀ ਆਪਾਂ ਨੂੰ, ਇਸ ਕਰਕੇ ਆਪਾਂ ਅੱਜ ਸ਼ੂਟ ਕੀਤਾ ਇਹ vlog.
ਤੇ ਆਪਾਂ ਕਰਤੀ ਵੀ ਸਕੂਟਰੀ ਵੀ ਸਾਫ਼ ਕਰਤੀ, ਹੁਣ ਆਪਾਂ ਇਹਨੂੰ ਵੀ ਕਰਾਂਗੇ ਸਾਫ਼।
ਹੂੰ ਹੂੰ
ਤੇ ਗਾਇਸ ਇਹਨੂੰ ਪੂਰੀ ਤੁਸੀਂ ਦੇਖੀ ਜਾਈਓ, ਪੂਰੀ ਆਵਾਜ਼ ਵੀ ਚਮਕਾ ਦੇਣਾ।
ਚਮਕਾ ਦੇਣਾ ਨਾ ਪੂਰਾ।
ਹਾਂ, ਇਹਦੀ ਪੂਰੀ ਆਵਾਜ਼ ਵੀ ਦਿਖਾਵਾਂਗੇ ਆਪਾਂ ਤੁਹਾਨੂੰ, ਘੈਂਟ ਆਵਾਜ਼ ਆ, ਹਾਂ ਠੀਕ ਆ।
ਹੂੰ
ਤੇ ਆਪਾਂ ਕਰਾਂਗੇ ਟੂਟੀ ਦੇ ਪਾਣੀ ਨਾਲ ਸਾਫ਼, ਆਪਾਂ ਉਹ ਨਹੀਂ ਕਰਦੇ।
ਹੂੰ
ਮਿੱਤਰੋ ਹੁਣ ਤੁਹਾਨੂੰ ਦਿਖਾਵਾਂਗੇ ਸਾਡੇ ਬੱਚੇ, ਸਾਡੇ ਡੌਗੀ। ਹੁਣ ਡੌਗੀ ਕਿ ਤੁਹਾਨੂੰ ਟੈਡੀ ਦਿਖਾਵਾਂਗੇ। ਆ ਵੇਖੋ ਪਿਆ ਪੂਰੀ ਧੁੱਪ ਸੇਕੀ ਜਾਂਦਾ, ਸੁਸਤੀ ਮਾਰੀ ਪਿਆ।
ਆਹ ਦੇਖੋ,
ਉਹ ਦੇਖ,
ਅੱਜ ਧੁੱਪ ਨਿਕਲੀ ਹੈ ਨਾ, ਤਾਂ ਕਰਕੇ ਧੁੱਪ ਸੇਕੀ ਜਾਂਦੇ ਅੱਜ, ਨਹੀਂ ਤਾਂ ਅੱਗੇ ਠੰਡ ਹੁੰਦੀ ਹੈ।
ਉਹ ਆ ਦੂਜੀ ਮੋਟੋ ਵੀ ਇਹਦੇ ਕੋਲ ਹੀ ਪਈ ਆ।
ਆ ਵੇਖੋ, ਆ ਵੀ ਪਈ ਹੋਈ ਹੈ ਮੈਡਮ।
ਦੇਖੋ, ਆ ਮੈਡਮ ਨੇ ਕੱਪੜੇ ਲਾ ਲਏ ਆ ਤੇ
ਆ ਮੈਡਮ ਵੀ ਪਈ ਹੈ ਸਾਡੀ। ਦੇਖੋ ਪਏ।
ਆ
ਪੂਰੀ ਇਹਨਾਂ ਨਾਲ ਠੰਡ ਲੱਗਦੀ ਆ ਜਿਵੇਂ ਕਿ ਮੈਨੂੰ ਨਹੀਂ ਲੱਗਦੀ।
ਤੇ ਅੱਜ ਤਾਂ ਕਰ ਅੱਜ ਤਾਂ ਹੀ ਪਏ ਹੋਏ ਆ ਇਹ ਬਾਹਰ। ਕਿਉਂ, ਅੱਜ ਹੈਗੀ ਆ ਧੁੱਪ ਵਧੀਆ ਨਜ਼ਾਰੇ ਵਾਲੀ।
ਪੂਰੀ ਨਜ਼ਾਰੇ ਵਾਲੀ ਤਾਂ।
ਉਹ ਦੇਖੋ ਮਿੱਤਰੋ, ਸੂਰਜ ਸਿੱਧਾ ਆਉਂਦਾ ਅੱਜ ਤਾਂ। ਅੱਜ ਤਾਂ ਵਧੀਆ ਧੁੱਪ ਨਿਕਲੀ ਹੋਈ ਆ, ਨਹੀਂ ਤਾਂ ਧੁੰਦ ਹੁੰਦੀ ਆ ਪੂਰੀ ਫੁੱਲ।
ਤੇ ਹੁਣ ਪਾਪਾ ਜਾਣਗੇ ਚਾਚੂ ਕੋਲ, ਤੁਹਾਨੂੰ ਉਹ ਵੀ ਦਿਖਾਵਾਂਗੇ ਫਿਰ।
ਚਾਚੂ ਕੋਲ ਕੀ ਕਰਨ ਜਾਣਾ?
ਚਾਚੂ ਕੋਲ ਧੁੱਪ ਸੇਕਣ।
ਧੁੱਪ ਸੇਕਣ।
ਮੈਂ ਆਖਿਆ ਗਾਇਸ, ਪਾਪਾ ਕਹਿੰਦੇ ਹੁਣ ਧੁੱਪ ਨਿਕਲੀ ਵੀ ਆ, ਇੱਥੇ ਬਹਿ ਜਾਂਗੇ। ਪਾਪਾ ਕਹਿੰਦੇ ਉੱਥੇ ਜਾ ਵੜਾਂਗੇ।
ਹਾਂ,
ਮੈਂ ਕਿਹਾ ਪਾਪਾ, ਧੁੱਪ ਤਾਂ ਇੱਥੇ ਵੀ ਨਿਕਲੀ ਵੀ ਆ।
ਉੱਥੇ ਬਾਹਲਾ ਨਜ਼ਾਰਾ ਆਉਂਦਾ ਧੁੱਪ ਸੇਕਣ ਦਾ, ਹਨਾ?
ਹਾਂ ਦਾ ਮੈਂ ਤਾਂ ਨਹੀਂ ਜਾਣਾ ਵੈਸੇ, ਪਾਪਾ ਨੇ ਜਾਣਾ।
ਨਾਲੇ ਤਾਂ ਇੱਕ ਦੋ ਮਿੱਤਰੋ ਸਮਾਨ ਲੈ ਕੇ ਆਉਣਾ ਬਾਜ਼ਾਰੋਂ ਘਰ ਦਾ।
ਤੇ ਗਾਇਸ, ਤੁਸੀਂ ਮੈਨੂੰ ਦਿਓ ਇਜਾਜ਼ਤ ਤੇ ਇੱਥੇ ਤੱਕ ਹੀ ਸੀਗੀ ਆਪਣੀ ਵੀਡੀਓ, ਠੀਕ ਹੈ ਗਾਇਸ? ਤੇ ਆਪਾਂ ਹੁਣ ਇੱਕ ਗੱਲ ਕਹਿਣੀ ਹੈ ਤੁਹਾਨੂੰ, ਤੁਸੀਂ ਮੇਰੇ ਛੇਤੀ ਤੋਂ ਛੇਤੀ ਸਬਸਕ੍ਰਾਈਬ ਕਰ ਦਿਓ, ਵਿਊ ਕਰ ਦਿਓ, ਲਾਈਕ ਕਰ ਦਿਓ ਬਹੁਤ ਸਾਰੇ। ਆਪਾਂ ਛੇਤੀ ਲੈ ਕੇ ਆਵਾਂਗੇ 15, ਕੱਲਾ 15 ਨਹੀਂ, ਪਿੱਛੇ ਉਹਦੇ ਆਈਫੋਨ ਵੀ ਲੱਗਦਾ, ਆਈਫੋਨ 15 ਲੈ ਕੇ ਆਵਾਂਗੇ। 15 ਕੀ, ਆਪਾਂ 17 ਲੈ ਕੇ ਆਵਾਂਗੇ, ਸੱਚ 17 ਕੀ, ਆਪਾਂ 18 ਲੈ ਕੇ ਆਵਾਂਗੇ। ਚਲੋ ਗਾਇਸ, ਇੰਨਾ ਸੀਗਾ ਆਪਣੇ ਅੱਜ ਦੇ ਵਲੌਗ 'ਚ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। Okay, bye.